ਮੰਡੀਆਂ ਚਾਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਊਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ ਤੇ ਇੱਥੇ ਮੇਰਾ ਆਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਊਰਮੈਂਟ ਠੀਕ ਚੱਲ ਰਹੀ ਹੈ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਓਵਰ ਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਤੋਂ ਅੱਧੀ ਕਣਕ ਮਹਾਰਾਜ ਦੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਚੋ 99 ਲੱਖ ਐਮਟੀ 99 ਪ੍ਰਤੀਸ਼ਤ ਰਫਲੀ 40 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਂਦਾ ਹੈ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਏ ਵਾਧੀ ਪੇਮੈਂਟ ਸੀ ਕਰ ਚੁੱਕੇ ਆ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੋਲੀ ਹੋ ਗਈ ਹੈ ਤੇ ਆਪਾਂ ਹਾਕ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਇਹ ਹੈ ਜਾਨੀ ਸੀ ਜਿਹੜਾ ਕੱਲ ਫਸਲ ਲਿਆ ਹੋਇਆ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਤਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀ ਹੈ ਤੇ ਕਿਸਾਨ ਖਾਰਗ ਹੋ ਗਿਆ ਉਹਨੂੰ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਪਵੇਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ देयर ਟੂਰਸ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਈ ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ بارشਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ آمد ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮੈਕਸਿਮ 7.5 ਤੋਂ 8 ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ ਪਿਛਲੇ 3-4 ਦਿਨਾਂ ਸਾਢੇ 12 ਲੱਖ ਦੀ ਪੀਕ ਟੱਚ ਕੀਤੀ ਹੈ ਬਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਟਿਆ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਜੋਦੀ ਟੋਲਾਈ ਤੱਕ ਹੈਗਾ ਉਸ ਤੋਂ ਬਾਅਦ ਕਿਸਾਨ ਫਰਕ ਹੈ ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ ਕਰ ਚੁੱਕੇ ਹਾਂ ਜਿਹੜਾ ਮਾਲ ਆ ਰਿਹਾ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਏ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ 4.5 ਲੱਖ ਐਮਟੀਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘਟ ਹੈ 5.5 ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜਕੱਲ ਚ ਉਹਨੂੰ 6.5 ਲੱਖ ਲੈ ਜਾਵਾਂਗੇ ਤੋਂ ਸਾਰੇ ਆਪਰੇਸ਼ਨਸ ਬਹੁਤ ਸੁਮੂਧਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡੀਸੀਜ਼ਨਲ ਮਾਨੀਟਰ ਕਰ ਰਹੇ ਹਾਂ ਡੀਸੀਜ਼ ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨੀਟਰ ਕਰ ਰਹੇ ਨੇ ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਤੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਰਫਲੀ 4 ਲੱਖ ਕੇ ਕਿਸਾਨਾਂ ਦੇ ਖਾਤੇ ਦੇ ਵਿੱਚ ਅਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਜਦ ਜ਼ਿੰਮੇਦਾਰਾਂ ਨਾਲ ਗੱਲ ਹੋਈ ਕੁਛ ਦਾ ਝਾੜ ਥੋੜਾ ਵਧਾ ਹੈ ਕਿਸੇ ਦਾ ਝਾੜ ਥੋੜਾ ਘਟ ਹੈ ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਮੈਗਮਾ ਤੇ ਪੀਏਯੂ ਕਰ ਰਹੇ ਨੇ ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ ਸਰਕਾਰ ਉਹਦਾ ਦਾਣਾ-ਦਾਣਾ ਚੱਕੇਗੀ